PB32 nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਪੂਰੇ ਪੰਜਾਬ ਵਿੱਚ ਨਸ਼ੇੜੀਆਂ ਦਾ, ਨਸ਼ੇ ਕਰਨ ਵਾਲਿਆਂ ਦਾ ਕਹਿਰ ਹੈ, ਜਿਸ ਦੇ ਚੱਲਦਿਆਂ ਹੁਣ ਇੱਕ ਖਬਰ ਜਿਹੜੀ ਸਾਹਲੋਂ ਤੋਂ ਸਾਹਮਣੇ ਆ ਰਹੀ ਹੈ, ਔੜ ਬਲਾਕ 'ਚ ਪੈਂਦੇ ਪਿੰਡ ਸਾਹਲੋਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਧਾਰਮਿਕ ਸਥਾਨ ਨੂੰ ਇੱਕ ਵਾਰ ਫਿਰ ਤੋਂ ਇੱਕ ਨਸ਼ੇੜੀ ਚੋਰ ਵੱਲੋਂ ਨਿਸ਼ਾਨਾ ਬਣਾਇਆ ਗਿਆ। ਔਰ ਸਾਥੀਓ, ਜਿਹੜੇ ਇਹ ਨਸ਼ੇੜੀ ਨੇ, ਇਹ ਧਾਰਮਿਕ ਸਥਾਨ ਤੇ ਵੀ ਜਾ ਕੇ ਜਿਹੋ ਜਿਹੇ ਕਰਮ ਕਰਦੇ ਨੇ ਕਿ ਇਹਨਾਂ ਦੇ ਪਾਪ ਦੇ ਦਰਵਾਜ਼ੇ ਖੁੱਲ ਜਾਂਦੇ ਨੇ। ਹੁਣ ਹੁੰਦਾ ਕੀ ਹੈ ਜੀ, ਇੱਕ ਚੋਰ ਜੋ ਦੱਸਿਆ ਜਾ ਰਿਹਾ ਪਿੰਡ ਕੋਟ ਰਾਂਝੇ ਦਾ, ਜਿਸ ਦਾ ਨਾਮ ਮਨੋਜ ਦੱਸਿਆ ਜਾ ਰਿਹਾ ਹੈ, ਦੱਸਿਆ ਜਾ ਰਿਹਾ ਕਿ ਉਹ ਸਾਹਲੋਂ ਪਿੰਡ ਵਿੱਚ ਆਉਂਦਾ ਹੈ ਅਤੇ ਗੁਰਦੁਆਰਾ ਸਾਹਿਬ ਵਿੱਚ ਗੱਲੇ ਨੂੰ ਤੋੜ ਕੇ ਉਸ ਵਿੱਚੋਂ ਪੈਸੇ ਕੱਢ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਗ੍ਰੰਥੀ ਸਾਹਿਬ ਉਹਨਾਂ ਨੂੰ ਆਵਾਜ਼ ਸੁਣਾਈ ਦਿੰਦੀ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਤੋਂ ਆਵਾਜ਼ ਆਉਂਦੀ ਹੈ, ਤਾਂ ਉਹ ਮਿੰਟਾਂ ਸਕਿੰਟਾਂ ਵਿੱਚ ਗੁਰਦੁਆਰਾ ਸਾਹਿਬ ਵੱਲ ਪਹੁੰਚਦੇ ਆ ਤੇ ਉੱਥੇ ਇਹ ਚੋਰ ਜਿਹੜਾ ਆ, ਇਹ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਤਾਂ ਉਸ ਨੂੰ ਜਿਹੜੇ ਗ੍ਰੰਥੀ ਸਿੰਘ ਆ ਉਹ ਮੌਕੇ ਤੇ ਫੜ ਲੈਂਦੇ ਆ। ਇਸ ਦੇ ਕੋਲ ਦੱਸਿਆ ਜਾ ਰਿਹਾ ਕਿ ਇੱਕ ਪਲਾਸ ਵੀ ਸੀਗਾ ਔਰ ਕੁਝ ਨਗਦੀ ਵੀ ਜਿਹੜੀ ਇਹ ਤੋਂ ਬਰਾਮਦ ਹੋਈ ਹੈ। ਤਾਂ ਗ੍ਰੰਥੀ ਸਿੰਘ ਅਤੇ ਪਿੰਡ ਵਾਸੀਆਂ ਨੇ ਇਸ ਚੋਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਲੇਕਿਨ ਨਾਲ ਦੀ ਨਾਲ ਉਹਨਾਂ ਨੇ ਇੱਕ ਹੋਰ ਗੱਲ ਦੱਸੀ ਜੋ ਬਹੁਤ ਹੈਰਾਨ ਕਰਨ ਵਾਲੀ ਹੈ। ਉਹ ਗੱਲ ਇਹ ਹੈ ਕਿ ਹਫਤਾ ਪਹਿਲਾਂ ਵੀ ਇਸੇ ਹੀ ਚੋਰ ਨੇ, ਜਿਵੇਂ ਗ੍ਰੰਥੀ ਸਾਹਿਬ ਦੱਸ ਰਹੇ ਸਨ, ਗ੍ਰੰਥੀ ਸਿੰਘ ਦੱਸ ਰਹੇ ਸਨ ਕਿ ਇਸੇ ਚੋਰ ਨੇ ਹਫਤਾ ਪਹਿਲਾਂ ਵੀ ਇਸੇ ਹੀ ਗੁਰਦੁਆਰੇ ਵਿੱਚ ਜਿੱਥੇ ਹੁਣ ਚੋਰੀ ਕੀਤੀ ਹੈ, ਉੱਥੇ ਚੋਰੀ ਕੀਤੀ ਸੀ। ਗ੍ਰੰਥੀ ਸਿੰਘ ਦੱਸਦੇ ਆ ਕਿ ਇਸੇ ਚੋਰ ਨੇ ਹਫਤਾ ਪਹਿਲਾਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਸੀਗੀ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਗਿਆ ਸੀ ਤੇ ਉਸ ਤੋਂ ਬਾਅਦ ਚੋਰੀ ਹੋ ਗਈ ਸੀਗੀ। ਹੁਣ ਚੋਰ ਨੂੰ ਪੁਲਿਸ ਹਵਾਲੇ ਕੀਤਾ, ਲੇਕਿਨ ਪਿੰਡ ਵਾਸੀਆਂ ਨੇ ਗੱਲ ਆਖੀ ਹੈ ਕਿ ਇਹ ਨਸ਼ੇੜੀ, ਇਹ ਚੋਰ, ਇਹ ਪਿੰਡ ਵਾਸੀਆਂ ਦਾ ਜਾਂ ਇਲਾਕਾ ਨਿਵਾਸੀਆਂ ਦਾ ਇਹਨਾਂ ਨੇ ਜੀਣਾ ਹਰਾਮ ਕੀਤਾ ਹੈ। ਔਰ ਪਿੰਡ ਵਾਸੀਆਂ ਨੇ ਕਿਹਾ ਕਿ ਨਸ਼ਾ ਹੀ ਜੜ੍ਹ ਹੈ ਜਿਸ ਦੇ ਕਰਕੇ ਆਮ ਲੋਕਾਂ ਨੂੰ ਆਏ ਦਿਨ ਤਕਲੀਫ ਆਉਂਦੀ ਹੈ। ਆਮ ਲੋਕਾਂ ਨਾਲ ਇਹ ਨਸ਼ੇੜੀ ਵਾਰਦਾਤ ਕਰਦੇ ਆ, ਕੁੱਟਮਾਰ ਕਰਦੇ ਆ, ਲੁੱਟ ਖੋਹ ਕਰਦੇ ਆ। ਔਰ ਪਿੰਡ ਵਾਸੀਆਂ ਨੇ ਇਹ ਵੀ ਗੱਲ ਆਖੀ ਹੈ ਕਿ ਨਸ਼ਾ ਕਰਨ ਤੋਂ ਬਾਅਦ ਇਹਨਾਂ ਨੂੰ ਆਪਣੀ ਸੁੱਧ ਬੁੱਧ ਨਹੀਂ ਪਤਾ ਰਹਿੰਦੀ, ਇਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਮੂਹਰੇ ਇਹਨਾਂ ਦੇ ਮਾਪਿਓ ਆ ਜਾਂ ਆਮ ਲੋਕ ਆ ਜਾਂ ਕੋਈ ਬੇਗਾਨੇ ਆ, ਇਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ ਤੇ ਨਸ਼ੇ ਦੀ ਲੋਰ ਵਿੱਚ ਵਾਰਦਾਤਾਂ ਕਰਦੇ ਪਏ ਆ। ਉਹਨਾਂ ਨੇ ਇਹ ਵੀ ਗੱਲ ਆਖੀ ਕਿ ਨਸ਼ੇ ਦੇ ਸੌਦਾਗਰਾਂ ਨੂੰ ਫੜਨਾ ਬਹੁਤ ਜ਼ਰੂਰੀ ਹੈ ਤਾਂ ਜੋ ਪੰਜਾਬ ਨੂੰ ਬਚਾਇਆ ਜਾ ਸਕੇ, ਨਹੀਂ ਤਾਂ ਆਏ ਦਿਨ ਇਸ ਤਰੀਕੇ ਦੀਆਂ ਘਟਨਾਵਾਂ, ਇਸ ਤਰੀਕੇ ਦੀਆਂ ਵਾਰਦਾਤਾਂ ਹੁੰਦੀਆਂ ਰਹਿਣਗੀਆਂ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀ ਤਸਵੀਰਾਂ।
ਤੁਹਾਡਾ ਕੀ ਨਾਮ ਕੀ ਆ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਅੱਛਾ, ਤੁਸੀਂ ਕਿੱਥੇ ਦੇ ਹੋ?
ਮੇਰਾ ਪਿੰਡ ਦੁਸਾਂਝ ਆ ਜੀ।
ਅੱਛਾ, ਤੇ ਕੀ ਗੱਲਬਾਤ ਹੋਈ ਆ?
ਮੈਂ ਇੱਥੇ ਬਤੌਰ ਦਾਦੀ ਸਤੀ ਗੁਰਦੁਆਰੇ ਹੈੱਡ ਗ੍ਰੰਥੀ ਦੀ ਡਿਊਟੀ ਕਰਦਾ।
ਇਹ ਗੁਰਦੁਆਰਾ ਸਾਹਿਬ ਕਿਹੜੇ ਪਿੰਡ ਵਿੱਚ ਆ?
ਇਹ ਸਾਹਲੋਂ ਦੇ ਵਿੱਚ ਆ ਜੀ।
ਸਾਹਲੋਂ ਦੇ ਵਿੱਚ ਆ।
ਹਾਂਜੀ, ਬਤੌਰ ਹੈੱਡ ਗ੍ਰੰਥੀ ਮੈਂ ਇੱਥੇ ਸੇਵਾ ਨਿਭਾ ਰਿਹਾ ਜੀ।
ਠੀਕ ਹੈ ਜੀ।
ਕੱਲ੍ਹ ਸ਼ਾਮੀ ਛੇ ਸਾਢੇ ਛੇ ਵਜੇ ਦੇ ਦਾਦੀ ਸਤੀ ਇੱਥੇ ਗੁਰਦੁਆਰਾ ਸਾਹਿਬ ਮੈਂ ਆਪਣੇ ਘਰੋਂ ਆਪਣੀ ਦੁਕਾਨ, ਇੱਥੇ ਮੇਰੀ ਦੁਕਾਨ ਹੈ, ਮੈਂ ਦੁਕਾਨ ਤੇ ਆ ਰਿਹਾ ਸੀ।
ਗੁਰਦੁਆਰਾ ਦਾਦੀ ਸਤੀ। ਹੂੰ।
ਠੀਕ ਹੈ ਜੀ।
ਜਦੋਂ ਮੈਂ ਬਾਹਰ ਗੁਰਦੁਆਰਾ ਸਾਹਿਬ ਨਿਕਲਣ ਲੱਗਾ, ਸਾਡੇ ਸਥਾਨ ਜਿਹੜਾ ਦਾਦੀ ਸਦੀ ਦਾ ਬਣਿਆ, ਉਹਦੇ ਵਿੱਚ ਚੋਰ ਨੇ ਗੋਲਕ ਭੰਨੀ ਸੀ, ਭੰਨ ਕੇ ਉਹਦੇ ਕੋਲ ਪੈਸੇ ਸੀ, ਸਾਰਾ ਕੁਝ ਸੀ, ਇੱਕ ਪੇਚਕਸ ਸੀ, ਮੋਟਰਸਾਈਕਲ ਸੀ।
ਤੁਸੀਂ ਮੌਕੇ ਤੇ ਦੇਖਿਆ?
ਹਾਂਜੀ ਹਾਂਜੀ ਜੀ, ਮੈਂ ਮੌਕੇ ਤੇ ਫੜਿਆ ਉਹਨੂੰ।
ਅੱਛਾ, ਉਹਨੂੰ ਮੌਕੇ ਤੇ ਤੁਸੀਂ ਫੜ ਲਿਆ?
ਹਾਂਜੀ, ਫੜ ਲਿਆ ਜੀ।
ਫਿਰ ਕੀ ਕੀਤਾ?
ਉਸ ਤੋਂ ਬਾਅਦ ਅਸੀਂ ਪੁਲਿਸ ਵਾਲਿਆਂ ਨੂੰ, ਆਪਣੀ ਕਮੇਟੀ ਨੂੰ ਦੱਸਿਆ, ਪੁਲਿਸ ਵਾਲਿਆਂ ਨੂੰ ਸੱਦਿਆ, ਉਹ ਫੜਾ ਕੇ ਲੈ ਗਏ ਸੀ।
ਹਾਂ। ਮਤਲਬ ਚੋਰ ਤੁਸੀਂ ਜਿਹੜਾ ਹੈਂਡਓਵਰ ਹੈਗਾ ਉਹ ਪੁਲਿਸ ਨੂੰ ਕਰ ਦਿੱਤਾ ਹੈਗਾ ਕੁਛ ਜਾਣਕਾਰੀ ਮਿਲੀ ਕਿੱਥੇ ਦਾ ਹੋਏਗਾ ਜਾਂ ਕਿੱਦਾਂ?
ਪੁਲਿਸ ਨੂੰ ਹਾਂਜੀ ਹਾਂਜੀ ਕਰ ਦਿੱਤਾ ਉਹ ਰਾਹੋਂਵਾਲ ਦਾ ਜੀ ਪਿੰਡ ਕੋਟ ਰਾਂਝੇ ਦਾ।
ਕੋਟ ਰਾਂਝੇ ਦਾ ਕੋਟ ਰਾਂਝੇ ਦਾ, ਕੋਟ ਰਾਂਝੇ ਦਾ।
ਹਾਂਜੀ। ਇਹ ਤੁਸੀਂ ਕਿੱਥੇ, ਤੁਹਾਡਾ ਕੀ ਨਾਂ?
ਮੇਰਾ ਸੁਖਵੀਰ ਸਿੰਘ।
ਤੁਸੀਂ ਸੁਖਵੀਰ ਸਿੰਘ ਜੀ ਇੱਥੇ ਐਜ਼ ਕੀ ਕਰਦੇ ਆ?
ਬਸ ਮੇਰੀ ਵੀ ਅੱਡੇ ਤੇ ਦਫ਼ਤਰ ਆ, ਮੇਰਾ ਟੈਕਸੀ ਦਾ ਕੰਮ ਆ।
ਇੱਥੇ ਚੋਰੀਆਂ ਬੜੀਆਂ ਸਾਹਲੋਂ ਏਰੀਏ 'ਚ ਹੋ ਰਹੀਆਂ
ਸਾਲੋਂ ਇਹ ਸਾਰੇ ਪਾਸੇ ਹੋ ਰਹੀ ਹੈ ਚੋਰੀਆਂ ਜ਼ਿਆਦਾ ਹੋ ਰਹੀਆਂ ਜੀ ਬਹੁਤ ਹੋ ਰਹੀਆਂ
ਅੱਛਾ ਜੀ ਤੇ ਤੁਸੀਂ ਉਹ ਪੁਲਿਸ ਨੂੰ ਦੇ ਦਿੱਤਾ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਇੱਕ ਇਹ ਕਦੀ ਪਹਿਲਾਂ ਵੀ ਇਸ ਤਰ੍ਹਾਂ ਹੋਏ
ਹਾਂਜੀ। ਹਾਂਜੀ, ਮਾਮਲਾ ਹਾਂਜੀ ਹਲੇ ਇੱਕ ਹਫ਼ਤਾ ਪਹਿਲਾਂ ਇੱਥੇ ਹੀ ਸਥਾਨ ਤੇ ਪਹਿਲਾਂ ਵੀ ਹੋਈ ਹੈ।
ਹਫਤਾ ਪਹਿਲਾਂ ਵੀ ਚੋਰੀ ਹੋਈ ਨਾ।
ਇਸੇ ਜਗ੍ਹਾ ਤੇ
ਹਾਂਜੀ ਇਸੇ ਬੰਦੇ ਨੇ ਕੀਤੀ ਆ ਇਹਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਏਦਾਂ ਹੀ ਗੇਟ ਚੋਂ ਮੈਂ ਬਾਹਰ ਲੰਘਣ ਲੱਗਾ ਸੀ, ਇਸ ਬੰਦੇ ਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ, ਸਤਿ ਸ੍ਰੀ ਅਕਾਲ ਬੁਲਾ ਕੇ ਮੈਂ ਆਪਣੇ ਕੰਮ ਚਲ ਗਿਆ।
ਹਾਂ।
ਉਸ ਤੋਂ ਬਾਅਦ ਇਹਨੇ ਗਲਾ ਤੋੜ ਲਿਆ।
ਉਸ ਵੇਲੇ ਨਿਕਲ ਗਿਆ ਉਸ ਵੇਲੇ ਨਿਕਲ ਗਿਆ ਜਾਣੀ ਉਸ ਵੇਲੇ ਹੱਥ ਨਹੀਂ ਆਇਆ, ਜਾਣੀ ਕਿ ਬਾਅਦ ਵਿੱਚ ਪਤਾ ਲੱਗਾ।
ਉਦੋਂ ਸਾਡੇ ਹੱਥ 'ਚ ਨਹੀਂ ਆਇਆ ਹਾਂਜੀ
ਬਾਅਦ ਵਿੱਚ ਪਤਾ ਲੱਗਾ, ਲੇਕਿਨ ਤੁਸੀਂ ਚੋਰ ਨੂੰ ਫਿਰ ਵੀ ਦਬੋਚ ਲਿਆ ਦਬੋਚ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈਗਾ।
ਹਾਂਜੀ ਹਾਂਜੀ। ਹਾਂਜੀ ਕਰ
ਇਹ ਦੇਖੋ ਜੀ, ਕਾਫੀ ਚੋਰੀਆਂ ਹੋ ਰਹੀਆਂ ਆ ਸਾਹਲੋਂ ਏਰੀਏ ਦੀ, ਅਸੀਂ ਖਬਰ ਕਵਰ ਕਰਦੇ ਰਹਿੰਦੇ ਆ ਸਾਡੇ ਚੈਨਲ। ਕੀ ਕਹਿਣਾ ਚਾਹੁੰਦੇ ਆ ਕਿ ਮਤਲਬ ਚੋਰਾਂ ਨੂੰ ਕੋਈ ਡਰ ਭੈ ਨਹੀਂ ਹੈਗਾ? ਮਤਲਬ ਚੋਰ ਕਿਸੇ ਤੋਂ ਡਰਦੇ ਹੀ ਨਹੀਂ ਹੈਗੇ?
ਨਹੀਂ ਨਸ਼ੇੜੀ ਬੰਦੇ
ਨਸ਼ੇੜੀ ਬੰਦੇ ਆ ਭਾਜੀ ਇਹ ਨਸ਼ੇੜੀ ਬੰਦੇ ਆ ਨਸ਼ੇ ਦੇ ਚੱਕਰਾਂ 'ਚ ਹੁਣ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਕਰਦੇ ਕੀ ਆ ਅਸੀਂ।
ਹਾਂਜੀ। ਅ- ਅੱਛਾ, ਉਹਨਾਂ ਨੂੰ ਆਪ ਨੂੰ ਨਹੀਂ ਪਤਾ।
ਜਦੋਂ ਆਪਾਂ ਉਹਨੂੰ ਵੀ ਕੱਲ ਵੀ ਪੁੱਛ ਗਿੱਛ ਕਰਦੇ ਸੀ, ਉਹਨੂੰ ਕੋਈ ਪਤਾ ਥੋੜੀ ਸੀ ਮੈਂ ਕਿਆ ਬੋਲਦਾ ਪਿਆ।
ਹਾਂ, ਇਹਦਾ ਮਤਲਬ ਨਸ਼ੇ ਦੀ ਹਾਲਤ ਵਿੱਚ।
ਬਿਲਕੁਲ ਜੀ, ਨਸ਼ੇ 'ਚ।
ਨਸ਼ੇ ਦੀ ਹਾਲਤ ਵਿੱਚ
ਉਹ ਬਸ ਇਹ ਕਹਿੰਦਾ ਸੀ ਮੈਨੂੰ ਭਾਈ- ਭਈਏ ਨੇ 500 ਰੁਪਈਆ ਦੇਣਾ, ਮੈਂ ਉਹਦੇ ਨਾਲ ਬੈਠ ਕੇ ਆ ਗਿਆ, ਭਈਆ ਭੱਜ ਗਿਆ, ਮੈਂ ਰਹਿ ਗਿਆ, ਮੈਨੂੰ ਫੜ ਲਿਆ।
ਨਸ਼ੇ ਦੀ ਆਦਤ
ਠੀਕ।
ਪ੍ਰਸ਼ਾਸਨ ਅੱਗੇ ਇੱਕੋ ਮੰਗ ਆ ਸਾਡੀ ਵੀ ਜਾਂ ਤਾਂ ਇਹਨਾਂ ਨੂੰ ਪਹਿਲਾਂ ਨਸ਼ੇ ਵਾਲਿਆਂ ਨੂੰ ਨੱਥ ਪਾਓ ਜਿਹੜੇ ਵੇਚਦੇ ਆ।
ਹਾਂ।
ਤੇ ਜਦੋਂ ਇਹਨਾਂ ਨੂੰ ਜਦੋਂ ਹਾਂਜੀ ਇਹਨਾਂ ਨੂੰ ਨਹੀਂ ਮਿਲੂਗਾ ਨਸ਼ਾ, ਫਿਰ ਇਹ ਆਪੇ ਟੇਕੇ ਬਹਿ ਜਾਣਗੇ।
ਜਾਣੀ ਵੱਡੇ ਮਗਰਮੱਛ।
ਜਦੋਂ ਹੁਣ ਇਹ ਨਸ਼ੇ ਨਸ਼ੇ ਦੇ ਚੱਕਰ 'ਚ ਇੱਧਰ ਉੱਧਰ ਦੌੜੇ ਫਿਰਦੇ ਆ ਤਾਂ ਫਿਰ ਚੋਰੀਆਂ ਚੋਰੀਆਂ ਕਰਦੇ ਆ।
ਆਪੇ ਟਿੱਕੇ ਬਹਿ ਜਾਂਦੇ ਚੋਰੀਆਂ ਕਰਦੇ
ਹਾਂਜੀ।
ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਸਾਡੀ ਮਾਂ ਕਿਹੜੀ ਦਾ ਪੇ ਕਿਹੜਾ ਜਾਂ ਇਹਨਾਂ ਦਾ ਨਸ਼ਾ ਟੁੱਟ ਜਾਂਦਾ।
ਇਹਨਾਂ ਨੂੰ ਕੋਈ ਸੂਰਤ ਨਹੀਂ ਹੈਗੀ ਜੀ
ਉਸੇ ਮਤਲਬ ਦਿਮਾਗੀ ਸੰਤੁਲਨ ਵਿਗੜ ਜਾਂਦਾ ਇਹਨਾਂ ਦਾ
ਨਸ਼ੇ ਦੇ ਪਿੱਛੇ ਫਿਰਦੇ ਫਿਰ।
ਹਾਂਜੀ
ਤੇ
ਨਹੀਂ ਇਸ ਬੰਦੇ ਦਾ ਤਾਂ ਕਰਨਾ ਚਾਹੀਦਾ ਅੱਗੇ ਵੀ ਚੋਰੀਆਂ ਬਹੁਤ ਕੀਤੀਆਂ ਨੇ ਕੀਤੇ
ਇੱਥੇ ਜੀ ਦੋ ਪਰਚੇ ਉੱਤੇ ਹੋਰ ਦਰਜ ਆ ਔਰ ਇਹਦੇ ਵਾਰੰਟ ਨਿਕਲੇ ਹੋਏ ਆ।
ਦੋ ਪਰਚੇ ਦਰਜ ਆ ਗਿਆ ਹੈਗਾ।
ਜਦੋਂ ਮੁਲਾਜ਼ਮਾਂ ਨੇ ਸਾਨੂੰ ਦੱਸਿਆ ਇਹਦੇ ਵਾਰੰਟ ਵੀ ਨਿਕਲੇ ਹੋਏ ਬੰਦੇ ਦੇ ਜਿਹੜਾ ਫੜ ਹੋਇਆ ਮਨੋਜ ਕੁਮਾਰ ਮਨੋਜ
ਅੱਛਾ। ਅੱਛਾ ਕੋਈ ਨਾਮ ਨੂਮ ਨਹੀਂ ਦੱਸਿਆ
ਮਨੋਜ ਕੁਮਾਰ
ਮਨੋਜ
ਕੁਮਾਰ ਆ ਉਹਦਾ ਨਾਮ
ਸ਼ਾਇਦ
ਕੁਮਾਰ ਕਿੱਥੇ?
ਮਨੋਜ ਕੁਮਾਰ ਕੋਟ ਰਾਂਝੇ ਦਾ
ਉਹਦਾ ਨੰਦੂ ਕਹਿੰਦੇ ਉਹਨੂੰ ਸ਼ਾਇਦ ਤੇ ਪਹਿਲਾਂ ਟੈਕਸੀ ਦਾ ਕੰਮ ਕਰਦਾ ਸੀ, ਗੱਡੀ ਚਲਾਉਂਦਾ ਸੀਗਾ ਸਾਡਾ ਉਹਦਾ।
ਨੰਦੂ ਦਾ।
ਹੁਣ ਮੈਨੂੰ ਫੋਟੋ ਦਿਖਾ ਲਈ ਹੈ ਜੀ, ਮੈਂ ਕੱਲ ਤਾਂ ਨਹੀਂ ਦੇਖੀ।
ਹਾਂ।
ਆ ਫੋਨ ਦੇ ਵਿੱਚ ਮੇਰੇ ਫੋਟੋ ਵੀ ਆ ਜੀ ਇਹਦੀ, ਮੈਂ ਦਿਖਾ ਦਿੰਦਾ ਤੁਹਾਨੂੰ
ਪਰ ਫੋਟੋ ਤੇ ਮੈਂ ਪਛਾਣਦਾ ਪਹਿਲਾਂ ਤੇ ਇਹ ਬੰਦਾ ਸਾਡੇ ਔੜ ਮਿਸਤਰੀ ਆ
ਅੱਛਾ।
ਆ ਬੰਦਾ ਜੀ ਇਹ।
ਉੱਥੇ ਵੀ ਚੋਰੀ ਹੋਈ ਹੈ ਇਹ ਪਹਿਲੀ ਚੋਰੀ ਨਹੀਂ ਸੀ ਬਹੁਤ ਚੋਰੀਆਂ ਕੀਤੀਆਂ ਨੇ।
ਵਾਹ ਜੀ ਵਾਹ। ਠੀਕ ਹੈ ਮਤਲਬ
ਇਹ ਤਾਂ ਸਰ ਸਰ ਮੈਂ ਮੋਟਰਸਾਈਕਲ ਤੇ ਕਰਕੇ ਦਬੋਚ ਰਿਹਾ, ਜੇ ਨਾ ਮੋਟਰਸਾਈਕਲ ਹੁੰਦਾ ਤੇ ਇਹਨੇ ਭੱਜ ਜਾਣਾ ਸੀ।
ਫਿਰ ਭੱਜ
ਹਾਂਜੀ, ਫਿਰ ਇਹਦੇ ਕੋਲ ਐਡਾ ਵੱਡਾ ਪੇਚਕਸ ਸੀ। ਸ਼ੁਕਰ ਕਰੋ ਕਿ ਉਹ ਇਹ ਪੇਚਕਸ ਸੀ ਸੀ ਵੱਡਾ
ਕੋਈ ਹਥਿਆਰ ਵਗੈਰਾ ਤਾਂ ਨਹੀਂ ਸੀ ਇਹਦੇ ਕੋਲ?
ਪੇਸ਼ਕਸ਼ ਸੀਗਾ ਬਚਾ ਬਚਾਅ ਹੋ ਗਿਆ ਬਾਬਾ ਜੀ ਮਾਰ ਸਕਦਾ ਸੀ ਉਹ, ਚਲੋ ਬਚਾਅ ਹੋ ਗਿਆ
ਜਾਣੀ ਪੇਚਕਸ ਪੇਚਕਸ ਹਾਂਜੀ ਮਾਰ ਸਕਦਾ
ਬਚਾਅ ਹੋ ਗਿਆ, ਹਾਂਜੀ।
ਜੀ ਹਾਂ।
ਬਚਾਅ ਹੋ ਗਿਆ ਠੀਕ ਹੈ।
ਹਾਂਜੀ ਹਾਂਜੀ।